ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, PRITAM FITT ARMY ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਇੱਕ ਗੁੱਡ ਨਿਊਜ਼ ਆ ਉਹਨਾਂ ਬੱਚਿਆਂ ਲਈ ਅ, ਜਿਹੜੇ ਕਿ ਹੈੱਡ ਕਾਂਸਟੇਬਲ ਵਾਲੇ ਨੇ ਤੇ ਉਹਨਾਂ ਨੂੰ ਜੁਆਇਨਿੰਗ ਲੈਟਰ ਆ ਜਿਹੜੇ ਮਿਲਣ ਵਾਲੇ ਨੇ। ਕੱਲ੍ਹ ਦੀ ਡੇਟ ਦੇ ਵਿੱਚ ਉਹਨਾਂ ਨੂੰ ਜੁਆਇਨਿੰਗ ਲੈਟਰ ਮਿਲਣੇ ਨੇ ਤੇ ਮੈਨੂੰ ਖੁਸ਼ੀ ਵੀ ਆ ਤੇ ਥੋੜ੍ਹਾ ਜਿਹਾ ਇੱਕ ਸਾਈਡ ਨੂੰ ਲੈ ਕੇ ਤੁਹਾਡੇ ਨਾਲ ਸਾਂਝੀ ਕਰਨੀ ਆ ਉਹ ਗੱਲ ਕਿ ਕੀ ਆ ਆ ਰਿਹਾ ਹੈ ਨਾ। ਆਪਣੇ ਟੋਟਲੀ ਅੱਠ ਬੱਚੇ ਅ, ਜੋ ਮੇਰੇ ਕੋਲ ਟ੍ਰੇਨਿੰਗ ਕੀਤੀ ਆ ਉਹਨਾਂ ਨੇ ਪਰਸਨਲੀ, ਉਹ ਅੱਠ ਬੱਚਿਆਂ ਦਾ ਜਿਹੜਾ ਸਿਲੈਕਸ਼ਨ ਹੋਇਆ ਸੀਗਾ ਹੈੱਡ ਕਾਂਸਟੇਬਲ ਦੇ ਵਿੱਚ, ਅਤੇ ਉਹਦੇ ਵਿੱਚੋਂ ਸਿਰਫ ਦੋ ਤਿੰਨ ਬੱਚੇ ਹੀ ਆ ਜਿਹੜੇ ਹੈੱਡ ਕਾਂਸਟੇਬਲ ਜੋਬ ਲੈ ਰਹੇ ਨੇ ਅਤੇ ਬਾਕੀ ਅੱਠ ਬੱਚੇ ਦਾ ਕੀ ਬਣਿਆ ਸਾਰਾ ਤੁਹਾਨੂੰ ਮੈਂ ਵੀਡੀਓ ਦੱਸਦਾ ਅਤੇ ਬਾਕੀ ਬੱਚੇ ਕਿੱਧਰ ਗਏ ਹੈ ਨਾ। ਅਤੇ ਇੱਕ ਆਪਣਾ ਬੱਚਾ ਸੀਗਾ, ਆਪਣੀ ਅਕੈਡਮੀ ਦੇ ਵਿੱਚ ਬੱਚਾ ਨਿਕਲਿਆ ਸੀਗਾ, ਦੀਪਕ ਕਰਕੇ ਮੁੰਡਾ, ਉਹਨੇ ਸਬ ਇੰਸਪੈਕਟਰ ਆਪਣਾ ਪਟਵਾਰੀ ਦੇ ਵਿੱਚ ਰੈਂਕ ਵਨ ਹਾਸਲ ਕੀਤਾ ਸੀਗਾ ਜੀ, ਠੀਕ ਹੈ। ਅਤੇ ਹੈੱਡ ਕਾਂਸਟੇਬਲ ਦੇ ਵਿੱਚ ਮੁੰਡਾ ਸਿਲੈਕਟਡ ਸੀਗਾ, ਠੀਕ ਹੈ। ਅਤੇ ਤੁਹਾਨੂੰ ਪਤਾ ਹੀ ਹੈ ਪਟਵਾਰੀ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਉਹ ਰੈਂਕ ਵਨ ਹਾਸਲ ਕਰਨਾ ਹੈ ਨਾ ਛੋਟੀ ਮੋਟੀ ਗੱਲ ਨਹੀਂ ਕੋਈ, ਬਹੁਤ ਵੱਡੀ ਗੱਲ ਹੈ। ਅਤੇ ਇੱਕ ਆਪਣਾ ਕੁੜੀ ਸੀਗੀ ਆਪਣੀ, ਜਿਹਦਾ ਕਿ ਹੈੱਡ ਕਾਂਸਟੇਬਲ ਦਾ ਜਿਹੜਾ ਹੋਇਆ ਸੀਗਾ ਕਲੀਅਰ, ਬਟ ਹੁਣ ਉਹ ਕੁੜੀ ਇਸ ਟਾਈਮ 'ਤੇ ਚੰਡੀਗੜ੍ਹ ਪੁਲਿਸ ਏ ਐਸ ਆਈ ਦੇ ਵਿੱਚ ਸਿਲੈਕਟ ਹੈ ਜੀ। ਅਤੇ ਕੁੜੀ ਦਾ ਸਬ ਇੰਸਪੈਕਟਰ ਦੇ ਵਿੱਚ ਵੀ ਇਸ ਵਾਰ ਜਿਹੜਾ ਹੋਏ ਨੇ ਐਗਜ਼ਾ, ਉਹਦੇ ਵਿੱਚ ਵੀ ਸਾਰਾ ਫਾਈਨਲਾਈਜ਼ ਹੋਇਆ ਪਿਆ ਅਤੇ ਵਧੀਆ ਮਾਰਕਸ ਆ ਉਹਦੇ ਹੈ ਨਾ, ਅਤੇ ਫਾਈਨਲ ਦੇ ਵਿੱਚ ਸਿਲੈਕਸ਼ਨ ਉਹਦੀ ਪੱਕੀ ਆ, ਨੋ ਡਾਊਟ, ਕੋਟਾ ਵੀ ਲੱਗਦਾ। ਬਟ ਇਸ ਟਾਈਮ 'ਤੇ ਬੱਚੀ ਅ, ਚੰਡੀਗੜ੍ਹ ਪੁਲਿਸ ਏ ਐਸ ਆਈ the training ਲੈ ਰਹੀ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਇੱਕ ਬੱਚਾ ਹੋਰ ਸੀਗਾ ਆਪਣਾ, ਅ, ਉਹ ਬੱਚਾ ਦੀ ਗੱਲ ਕਰਦੇ ਹਾਂ, ਅ, ਇੱਕ ਕੁੜੀ ਸੀਗੀ ਹੈ ਨਾ, ਅਤੇ ਉਸ ਕੁੜੀ ਦਾ ਕੀ ਸੀਗਾ ਸੀਨ, ਹੈੱਡ ਕਾਂਸਟੇਬਲ ਤੁਸੀਂ ਹੁਣ ਕਰੋਗੇ ਹੈ ਨਾ ਵੀ ਉਹਦੀ ਕੁੜੀ ਦੀ ਮਤਲਬ ਕੀ ਹੈ ਨਾ ਉਹ ਅ, ਉਹਨੇ ਕੀ ਸੋਚਿਆ ਹੋਵੇਗਾ। ਜਿਵੇਂ ਕਿ ਤੁਹਾਨੂੰ ਮੈਂ ਕਹਾਂ ਕਿ ਤੁਸੀਂ ਨੇ ਹੈੱਡ ਕਾਂਸਟੇਬਲ ਜੋਬ ਲੈਣੀ ਆ ਜਾਂ ਤੁਸੀਂ ਨੇ ਫੋਰੈਸਟ ਗਾਰਡ ਜੋਬ ਲੈਣੀ ਹੈ ਹੈ ਨਾ, ਤਾਂ ਇੱਦਾਂ ਕਰਕੇ ਬੱਚੀ ਦਾ ਸੀਨ ਹੋਇਆ, ਬੱਚੀ ਨੇ ਚੂਜ਼ ਕੀਤਾ ਫੋਰੈਸਟ ਗਾਰਡ, ਠੀਕ ਹੈ। ਮੰਨਿਆ ਕਿ ਹਾਂ ਠੀਕ ਹੈ, ਅ, ਦੋਨੋਂ ਅ, ਦੋਨੋਂ ਜੋਬਸ ਦਾ ਜਿਹੜਾ ਡਿਫਰੈਂਸ ਹੈ ਹੈ ਨਾ, ਜੇ ਤੁਹਾਨੂੰ ਦੱਸਣ 'ਤੇ ਆਵਾਂ ਮੈਂ ਗੱਲ ਕਰਦਾ, ਸਿੰਪਲ ਇੱਕ ਅ, ਇੱਕ ਜੋਬ ਹੈ, ਅ, ਉਸ ਕੁੜੀ ਦੇ ਜਿਹੜੀ ਫੈਮਿਲੀ ਸੀਗੀ, ਮਤਲਬ ਫੈਮਿਲੀ ਨੇ ਦੇ ਵਿੱਚੋਂ ਸੀਗੇ ਜਿਹੜੇ ਫੋਰੈਸਟ ਸਾਈਡ, ਫੋਰੈਸਟ ਗਾਰਡ ਵਾਲੀ ਸਾਈਡ 'ਤੇ ਆਫਸਰ ਵੀ ਸੀਗੇ ਅਤੇ ਐਂਡ ਗਾਰਡ ਵੀ ਸੀਗੇ ਹੈ ਨਾ, ਅਤੇ ਉਹਨਾਂ ਨੇ ਉਹਨਾਂ ਨੂੰ ਇਸ ਸਾਈਡ ਚੂਜ਼ ਕਰਨ ਦੇ ਲਈ ਹੈ ਨਾ ਕਿਹਾ ਕਿ ਤੂੰ ਇਹ ਵਾਲੀ ਚੂਜ਼ ਕਰ। ਬਟ ਤੁਹਾਨੂੰ ਪਤਾ ਹੈੱਡ ਕਾਂਸਟੇਬਲ ਦੀ ਜੋਬ ਕੋਈ ਇਹ ਵੀ ਛੋਟੀ ਮੋਟੀ ਜੋਬ ਤਾਂ ਹੈ ਨਹੀਂ, ਬਟ ਚਲੋ ਬੱਚਿਆਂ ਦਾ ਮਨ ਹੁੰਦਾ ਹੈ ਨਾ, ਜਿਸ ਸਾਈਡ ਵੀ ਜਾਣਾ, ਪੰਜਾਬ ਪੁਲਿਸ ਵਾਲੀ ਸਾਈਡ ਜਾਣਾ ਜਾਂ ਫਿਰ ਫੋਰੈਸਟ ਗਾਰਡ ਵਾਲੀ ਥੋੜ੍ਹੀ ਜੋਬ ਹੈ ਨਾ, ਇੰਨਾ ਸਟਿਕ ਨਹੀਂ ਆ, ਸਮਝ ਰਹੇ ਹੋ? ਸਟਿਕ ਮਤਲਬ ਕਿਵੇਂ ਸਮਝਾਵਾਂ ਕਿ ਇੰਨੀ ਹਾਰਡਨੈਸ ਨਹੀਂ ਆ ਉਹਦੇ ਵਿੱਚ, ਠੀਕ ਹੈ। ਟ੍ਰੇਨਿੰਗ ਤੋਂ ਬਾਅਦ ਤੁਹਾਨੂੰ ਬਹੁਤ ਹੀ ਜ਼ਿਆਦਾ ਮਤਲਬ ਵਧੀਆ ਹੈ as compare to Punjab police ਦੇ ਨਾਲੋਂ। ਪੰਜਾਬ ਪੁਲਿਸ ਵਾਲੀ ਜੋਬ ਬਹੁਤ ਜ਼ਿਆਦਾ ਟਫ ਹੈ, ਹੈ ਨਾ, ਕਿਉਂਕਿ ਤੁਹਾਨੂੰ ਪਤਾ ਹੀ ਆ ਪੰਜਾਬ ਪੁਲਿਸ ਦੇ ਕੰਮ ਹੈ ਨਾ।
ਅਤੇ ਉਸ ਤੋਂ ਬਾਅਦ ਆਪਣਾ ਹਰਿਆਣਾ ਸਾਈਡ ਤੋਂ ਬੱਚਾ ਸੀਗਾ ਇੱਕ, ਅਤੇ ਉਹ ਹੈੱਡ ਕਾਂਸਟੇਬਲ ਚੂਜ਼ ਕਰ ਰਿਹਾ ਉਹ ਤਾਂ। ਅਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ, ਆਪਣੇ ਹੋਰ ਇਸ ਤਰ੍ਹਾਂ ਦੇ ਜਿਹੜੇ ਬੱਚੇ ਸੀਗੇ ਸਾਰੇ, ਇਹ ਤਾਂ ਚੂਜ਼ ਕਰ ਹੀ ਰਹੇ ਨੇ ਹੈੱਡ ਕਾਂਸਟੇਬਲ, ਬਟ ਆਹ ਜਿਹੜੇ ਬੱਚੇ ਸੀਗੇ ਸਾਰੇ, ਅਤੇ ਇਹਨਾਂ ਨੇ ਚੂਜ਼ ਕੀਤਾ ਇਸ ਚੀਜ਼ ਨੂੰ ਕਿ ਮੈਂ ਆਪਣਾ ਜਿਹੜਾ ਹੈੱਡ ਕਾਂਸਟੇਬਲ ਨੂੰ ਨਹੀਂ ਚੂਜ਼ ਕਰਨਾ ਹੈਗਾ। ਕੋਈ ਬੱਚਾ ਫੋਰੈਸਟ ਗਾਰਡ ਵਾਲੀ ਸਾਈਡ ਚਲੇ ਗਿਆ, ਕੋਈ ਚੰਡੀਗੜ੍ਹ ਪੁਲਿਸ ਏਐਸਆਈ ਵੱਲ ਚਲੇ ਗਿਆ। ਅਤੇ ਇੱਕ ਆਪਣੀ ਕੁੜੀ ਹੋਰ ਸੀਗੀ, ਉਹਦਾ ਉਹਨੇ ਕੀ ਕੀਤਾ ਸੀਗਾ ਆਪਣਾ, ਉਹਦਾ ਵੀ ਹੈੱਡ ਕਾਂਸਟੇਬਲ ਦਾ ਕਲੀਅਰ ਸੀਗਾ, ਵਧੀਆ ਮਾਰਕਸ ਦੇ ਵਿੱਚੋਂ ਨੰਬਰ ਆਊਟ, ਹੈ ਨਾ, ਅਤੇ ਉੱਧਰੋਂ ਪਟਵਾਰੀ ਵੀ ਨਿਕਲ ਗਿਆ ਉਹਦਾ, ਠੀਕ ਹੈ। ਤੁਹਾਨੂੰ ਪਤਾ ਪਟਵਾਰੀ ਦੀ ਜੁਆਇਨਿੰਗ ਵਗੈਰਾ ਸਾਰੀ ਪਹਿਲਾਂ ਹੋ ਗਈ, ਉਹਨਾਂ ਦਾ ਕਾਫੀ ਟਾਈਮ ਹੋ ਚੁੱਕਿਆ। ਅਤੇ ਬੱਚੇ ਇਹ ਹੁੰਦੇ ਨੇ, ਹੈ ਨਾ, ਕਿ ਯਾਰ ਜਿਹੜੀ ਜੋਬ ਮਿਲ ਜਾਵੇ ਉਹ ਸਭ ਤੋਂ ਬੈਟਰ ਆ, ਪਹਿਲਾਂ ਜਿਹੜੀ ਜੋਬ ਮਿਲ ਜਾਵੇ, ਹੈ ਨਾ। ਅਤੇ ਕਿਉਂਕਿ ਕੁਛ ਪਤਾ ਨਹੀਂ ਹੈਗਾ ਪੰਜਾਬ ਪੁਲਿਸ ਭਰਤੀ ਦਾ, ਤੁਹਾਨੂੰ ਪਤਾ ਹੁਣ ਆਹ ਦੋ ਸਾਲ ਇੱਕ ਨਿਕਲ ਚੁੱਕੇ ਨੇ, ਹੈ ਨਾ, ਭਰਤੀ ਨੂੰ, ਅਤੇ ਪ੍ਰੋਸੈਸ ਲੰਬਾ ਏ, ਹੈ ਨਾ, ਕੁਛ ਨਹੀਂ ਪਤਾ ਹੁੰਦਾ ਹੈਗਾ ਕਦੋਂ ਤੁਹਾਡੀ ਜੁਆਇਨਿੰਗ ਹੋਈ, ਕਦੋਂ ਤੁਹਾਨੂੰ ਸਾਰਾ ਕੁਛ ਮਿਲੇਗਾ, ਸਭ ਚੀਜ਼ਾਂ, ਹੈ ਨਾ। ਤਾਂ ਬੱਚਾ ਪ੍ਰੈਫਰ ਕਰਦਾ ਹੁੰਦਾ ਕਿ ਯਾਰ ਜੋ ਚੀਜ਼ ਮਿਲ ਰਹੀ ਹੈ ਪਹਿਲਾਂ ਉਹ ਤਾਂ ਆਉਣ ਦਿਓ, ਹੈ ਨਾ। ਤਾਂ ਇੱਦਾਂ ਕਰਕੇ ਹੁੰਦਾ ਹੈ। ਅਤੇ ਉਹ ਬੱਚੀ ਨੇ ਵੀ ਇਹੀ ਪ੍ਰੈਫਰ ਕੀਤਾ। ਅਤੇ ਐਜ਼ ਕੰਪੇਅਰ ਟੂ ਉਹ ਮਤਲਬ ਪ੍ਰੋਫੈਸ਼ਨ ਵਾਈਜ਼ ਇੱਕ ਟੀਚਰ, ਅਤੇ ਪਹਿਲਾਂ ਟੀਚਿੰਗ ਕਰਦੀ ਸੀਗੀ ਉਹ, YouTube 'ਤੇ ਚੈਨਲ ਵੀ ਹੈ, ਤੁਸੀਂ ਦੇਖਿਆ ਹੋਵੇਗਾ ਉਸ ਬੱਚੀ ਦਾ। ਅਤੇ ਉੱਥੋਂ ਉਸਦੇ ਥਰੂ ਬੱਚੀ ਆਪਣੇ ਕੋਲ ਆਈ ਸੀਗੀ ਟ੍ਰੇਨਿੰਗ ਦੇ ਲਈ ਅਤੇ ਐਂਡ ਸਿਲੈਕਟਡ ਹੋਈ ਹੈੱਡ ਕਾਂਸਟੇਬਲ ਦੇ ਲਈ। ਬਟ ਪਟਵਾਰੀ ਦਾ ਵੀ ਕਲੀਅਰ ਹੋ ਗਿਆ ਉਹਦਾ। ਅਤੇ ਫਿਰ ਜਦੋਂ ਮੈਂ ਪੁੱਛਿਆ ਉਹਨੂੰ ਕਿ ਹਾਂ ਤੁਸੀਂ ਪਟਵਾਰੀ ਚੂਜ਼ ਕਰਨਾ ਜਾਂ ਹੈੱਡ ਕਾਂਸਟੇਬਲ ਚੂਜ਼ ਕਰਨਾ, ਤਾਂ ਕਾਫੀ ਦੁਵਿਧਾ ਵਿੱਚ ਸੀਗੀ, ਕਿਉਂਕਿ ਇੱਕ ਪਾਸੇ ਤਾਂ ਉਹਦਾ ਪ੍ਰੋਫੈਸ਼ਨ ਸੀਗਾ ਕਿ ਸਟੱਡੀ ਨੂੰ ਲੈ ਕੇ, ਹੈ ਨਾ, ਅਤੇ ਦੂਸਰਾ ਜੇ ਪੰਜਾਬ ਪੁਲਿਸ ਵਾਲੀ ਸਾਈਡ ਜਾਂਦੀ ਹੈ ਫਿਰ ਉਹਦਾ ਸਟੱਡੀ ਵਾਲਾ ਜਿਹੜਾ ਕੰਮ ਆ ਥੋੜ੍ਹਾ ਮੁਸ਼ਕਿਲ ਹੋ ਜਾਣਾ ਹੈ, ਉਹਨੂੰ ਸਟੱਡੀ ਨਹੀਂ ਕਰਵਾ ਸਕਦੀ ਉਹ, ਨਾ ਉਹ ਖੁਦ ਕਰ ਸਕਦੀ ਹੈ ਇੰਨਾ, ਕਿਉਂਕਿ ਤੁਹਾਨੂੰ ਪਤਾ ਹੈ ਪੰਜਾਬ ਪੁਲਿਸ ਦੀ ਜੋਬ ਦਾ। ਅਤੇ ਇੱਧਰਲੀ ਸਾਈਡ ਆਪਣਾ ਪਟਵਾਰੀ ਵਾਲੀ ਸਾਈਡ ਉਹਨੂੰ ਟਾਈਮ ਮਿਲ ਸਕਦਾ ਸਟੱਡੀ ਦੇ ਲਈ ਵੀ, ਐਂਡ ਫਰਦਰ ਅੱਗੇ, ਹੈ ਨਾ, ਉਹ ਕਰ ਸਕਦੀ ਹੈ, ਕਿਸੇ ਹੋਰ ਐਗਜ਼ਾਮ ਦੀ ਤਿਆਰੀ ਕਰ ਸਕਦੀ ਹੈ। ਬਾਕੀ ਖੁਦ ਦਾ ਬਾਕੀ ਸਾਰਿਆਂ ਦਾ ਇੰਟਰਸਟ ਹੁੰਦਾ ਹੈ ਨਾ ਕਿ ਉਹਨਾਂ ਨੇ rough and tough job choose ਕਰਨੀ ਹੈ ਜਾਂ ਫਿਰ ਤੁਸੀਂ ਥੋੜ੍ਹਾ ਲੀਨੀਅੰਸੀ ਵਾਲੀ ਜੋਬ ਆ ਜਿਹੜੀ ਚੂਜ਼ ਕਰਨੀ ਕਿ ਹਾਂ ਜਿੱਥੇ ਤੁਹਾਨੂੰ ਆਰਾਮਦਾਇਕ ਹੋਵੇ, ਹੈ ਨਾ। ਅਤੇ ਪਟਵਾਰੀ ਵਾਲੀ ਜੋਬ ਤੁਹਾਨੂੰ ਪਤਾ ਹੈ ਡੈਸਕ ਜੋਬ ਹੈ, ਅਤੇ ਪੰਜਾਬ ਪੁਲਿਸ ਵਾਲੀ ਜੋਬ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਨਾਕਿਆਂ 'ਤੇ ਖੜ੍ਹਨ ਵਾਲੀ ਜੋਬ ਆ ਫਿਰ। ਅਤੇ ਇਹ ਸਭ ਸੀਗਾ ਆਪਣੇ ਬੱਚੇ ਸੀਗੇ। ਅਤੇ ਚਲੋ ਮੈਂ ਇਹਨਾਂ ਬੱਚਿਆਂ ਦਾ ਆਪਣਾ ਫਿਊਚਰ ਹੈ ਨਾ, ਆਪਣਾ ਕੰਮ ਹੈ ਇਹਨਾਂ ਬੱਚਿਆਂ ਨੂੰ ਸਹੀ ਗਾਈਡ ਕਰਕੇ ਇਹਨਾਂ ਬੱਚਿਆਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣਾ। ਉਸ ਤੋਂ ਬਾਅਦ ਮੰਜ਼ਿਲ ਤੱਕ ਪਹੁੰਚਣ ਤੋਂ ਬਾਅਦ ਉਹਨਾਂ ਬੱਚਿਆਂ ਨੂੰ ਡਿਸਾਈਡ ਕਰਨਾ ਔਖਾ ਹੋ ਜਾਂਦਾ ਕਿ ਅਸੀਂ ਨੇ ਕਿਹੜੀ ਜੋਬ ਚੂਜ਼ ਕਰਨੀ ਹੈ, ਕੀ ਨਹੀਂ ਕਰਨਾ ਹੈਗਾ। ਇਹ ਉਸ ਬੱਚੇ ਨਾਲ ਹੁੰਦਾ ਜਿਹੜਾ ਬੱਚੇ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੁੰਦੀ ਆ, ਠੀਕ ਹੈ। ਤੁਸੀਂ ਵੀ ਇੱਕ ਇੱਕ ਜੋਬ ਪਿੱਛੇ ਮੈਂ ਬੱਚਿਆਂ ਨੂੰ ਖੱਜਲ ਖੁਆਰੀ ਹੁੰਦੇ ਦੇਖਿਆ ਏ ਗਰਾਊਂਡਾਂ 'ਚ, ਹੈ ਨਾ, ਦਿਨ ਰਾਤ ਇੱਕ ਕਰਦੇ ਦੇਖਿਆ, ਸਟੱਡੀ ਦੇ ਨਾਲ ਇੱਕ ਕਰਦੇ ਦੇਖਿਆ। ਬਟ ਮੈਂ ਲੱਕੀ ਹਾਂ, ਮੇਰੇ ਨਾਲ ਇਸ ਤਰ੍ਹਾਂ ਦੇ ਬੱਚੇ ਜੁੜੇ ਹੋਏ ਨੇ ਜਿਨ੍ਹਾਂ ਨੂੰ ਮਤਲਬ ਚਾਰ ਚਾਰ ਪੰਜ ਪੰਜ ਜੋਬਸ ਈਜ਼ੀਲੀ ਮਿਲ ਜਾਂਦੀਆਂ ਨੇ, ਠੀਕ ਹੈ, ਉਹ ਵੀ ਸਰਕਾਰੀ ਜੋਬਸ। ਫਿਰ ਉਹਨਾਂ ਨੂੰ ਚੂਜ਼ ਕਰਦੇ ਹੋਣ ਤਾਂ ਬਹੁਤ ਮਜ਼ਾ ਆਉਂਦਾ ਉਦੋਂ ਕਿ ਯਾਰ ਕਿਹੜੀ ਚੂਜ਼ ਕਰੀਏ, ਕਿਹੜੀ ਛੱਡੀਏ, ਹੈ ਨਾ। ਬਟ ਇਹ ਤੁਹਾਡੀ ਦਿਨ ਰਾਤ ਕੀਤੀ ਹੋਈ ਇੱਕ ਮਿਹਨਤ ਹੁੰਦੀ ਆ ਜਿਹਦੇ ਕਰਕੇ ਤੁਸੀਂ ਇਸ ਮੁਕਾਮ ਤੱਕ ਹੁੰਦੇ ਹੋ, ਠੀਕ ਹੈ। ਬਟ ਕੋਈ ਗੱਲ ਨਹੀਂ, ਇਹ ਤੁਹਾਡਾ ਆਪਣਾ ਪਰਸਨਲ ਮੈਂ ਕਹਿ ਸਕਦਾ ਕਿ ਤੁਹਾਡਾ ਰਾਏ ਆ, ਤੁਹਾਡਾ ਡਿਸੀਜ਼ਨ, ਤੁਸੀਂ ਕਿਸ ਸਾਈਡ ਜਾਣਾ ਹੈ, ਕਿਸ ਸਾਈਡ ਨਹੀਂ ਜਾਣਾ ਹੈਗਾ, ਠੀਕ ਹੈ। ਅਤੇ ਬਾਕੀ ਆਲ ਦਾ ਬੈਸਟ ਆ ਜਿਹਨਾਂ ਬੱਚਿਆਂ ਨੂੰ ਵੀ ਕੱਲ੍ਹ ਨੂੰ ਮਿਲ ਰਹੇ ਨੇ, ਜੁਆਇਨਿੰਗ ਲੈਟਰ ਮਿਲ ਰਹੇ ਨੇ, ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਪ੍ਰੀਤਮ ਫਿਟ ਆਰਮੀ ਅਕੈਡਮੀ ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ, ਤੁਹਾਡੇ ਪਰਿਵਾਰ ਨੂੰ, ਹੈ ਨਾ। ਬਹੁਤ ਲੰਬੇ ਸਮੇਂ ਤੋਂ ਉਡੀਕ ਸੀਗੀ ਹੈੱਡ ਕਾਂਸਟੇਬਲ ਦੀ, ਅਤੇ ਦੂਸਰਾ ਇਹ ਨਵੀਂ ਭਰਤੀ ਹੈ ਡਾਇਰੈਕਟ ਹੈੱਡ ਕਾਂਸਟੇਬਲ ਦੀ, ਹੈ ਨਾ। ਅਤੇ ਦੇਖਦੇ ਹਾਂ ਹੁਣ ਇਹਦੇ ਵਿੱਚ ਪੰਜਾਬ ਪੁਲਿਸ ਦਾ ਇਹਦੇ ਵਿੱਚ ਅੱਗੇ ਕੀ ਕੰਮ ਹੈ, ਕੀ ਸਾਰਾ ਕੁਛ ਹੈ ਨਾ। ਅਤੇ ਦੂਸਰਾ ਇਹਨਾਂ ਸਾਰੇ ਬੱਚਿਆਂ ਨੂੰ ਇੱਕ ਫਿਰ ਤੋਂ ਰਿਮੈਂਬਰ ਯਾਦ ਦਿਲਵਾ ਦੇਣਾ ਚਾਹੁੰਦਾ ਕਿ ਆਪਾਂ ਨੇ ਕੀ ਇੱਕ ਸੰਕਲਪ ਲਿਆ ਸੀਗਾ ਕਿ ਜਦੋਂ ਵੀ ਤੁਹਾਡੀ ਵਰਦੀ ਪੈ ਜਾਏਗੀ ਤੁਹਾਡੇ ਸਾਰਿਆਂ ਦੇ, ਕੋਈ ਵੀ ਬੱਚਾ ਜਿਹਦੀ ਵੀ ਵਰਦੀ ਪੈਂਦੀ ਆ, ਤਾਂ ਉਹਨਾਂ ਸਾਰਿਆਂ ਨੇ ਅਕੈਡਮੀ ਦੇ ਵਿੱਚ ਆ ਕੇ ਬੂਟਾ ਇੱਕ ਜ਼ਰੂਰ ਜਿਹੜਾ ਲਗਾ ਕੇ ਜਾਣਾ ਹੈ, ਠੀਕ ਹੈ, ਤਾਂ ਕਿ ਤੁਹਾਡੀ ਇੱਕ ਯਾਦਗਾਰੀ ਰਹੇ ਐਂਡ ਆਪਾਂ ਨੇਚਰ ਦੇ ਲਈ ਇਹ ਚੀਜ਼ ਆਪਾਂ ਕਰੀਏ, ਹੈ ਨਾ। ਅਤੇ ਦੂਸਰਾ, ਜਿਸ ਜਗ੍ਹਾ ਤੋਂ ਤੁਸੀਂ ਬਣੇ ਹੁੰਦੇ ਹੋ ਤਾਂ ਉਸ ਜਗ੍ਹਾ ਨੂੰ ਕਦੇ ਨਹੀਂ ਭੁੱਲੀਦਾ ਹੈਗਾ, ਠੀਕ ਹੈ। ਕਦੇ ਵੀ ਤੁਸੀਂ ਆਪਣਾ ਸਕੂਲ ਨਾ ਭੁੱਲੋ, ਸਕੂਲ ਦੇ ਟੀਚਰਸ ਵਗੈਰਾ, ਠੀਕ ਹੈ, ਜਾਂ ਜਿਸ ਹੁਣ ਜਿਵੇਂ ਤੁਸੀਂ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਸੀਗੇ, ਤੁਹਾਡੇ ਤੁਹਾਨੂੰ ਗਾਈਡ ਕਰਨ ਵਾਲੇ ਟੀਚਰ, ਠੀਕ ਹੈ, ਤੁਹਾਡੇ ਤੁਹਾਡੇ ਗਰਾਊਂਡ ਕੋਚ ਹੈ ਸਾਰੇ ਉਹਨਾਂ ਨੂੰ, ਅਤੇ ਸਪੈਸ਼ਲੀ ਤੁਹਾਡਾ ਗਰਾਊਂਡ ਜਿਹਨੇ ਤੁਹਾਨੂੰ ਇਸ ਲੈਵਲ ਤੱਕ ਜਿਹੜਾ ਬਣਾਇਆ ਹੈ, ਠੀਕ ਹੈ, ਕਦੇ ਉਸ ਚੀਜ਼ ਨੂੰ ਫੋਰਗੇਟ ਨਾ ਕਰੋ, ਠੀਕ ਹੈ। ਹਮੇਸ਼ਾ ਹੀ ਹੰਬਲ ਰਹੋ ਅਤੇ ਆਪਣੀ ਡਿਊਟੀ ਨੂੰ ਜਿਹੜਾ ਹੁਣ ਤੁਸੀਂ ਵਧੀਆ ਸੁਚੱਜੇ ਢੰਗ ਨਾਲ ਕਰਿਓ, ਕਿਉਂਕਿ ਮੈਂ ਤੁਹਾਨੂੰ ਸਿਰਫ ਇੱਕ ਉਸ ਚੀਜ਼ ਲਈ ਤਿਆਰ ਨਹੀਂ ਕੀਤਾ ਹੈ ਕਿ ਹਾਂ ਤੁਸੀਂ ਨੇ ਹੈ ਨਾ ਪੰਜਾਬ ਪੁਲਿਸ ਜੋਬ ਲੈਣੀ ਹੈ, ਬਟ ਆਪਾਂ ਤੁਹਾਨੂੰ ਇੱਕ ਨੈਤਿਕਤਾ ਵੀ ਦਿੱਤੀ ਹੈ, ਇੱਕ ਚੰਗੇ ਵਿਚਾਰਾਂ ਦੇ ਨਾਲ ਕਿਹਾ ਕਿ ਆਪਾਂ ਨੇ ਨਾ ਪੰਜਾਬ ਪੁਲਿਸ ਦਾ ਅਕਸ ਬਦਲਣਾ ਹੈ, ਠੀਕ ਹੈ। ਜਿਹੜਾ ਕਿ ਪੰਜਾਬ ਪੁਲਿਸ ਦੇ ਬਾਰੇ ਬਹੁਤ ਸਾਰਾ ਸਮਾਜ ਦੇ ਵਿੱਚ ਇੱਕ ਚੀਜ਼ ਫੈਲੀ ਹੋਈ ਹੈ ਨਾ, ਤਾਂ ਮੈਂ ਨਜ਼ਰੀਆ ਚੇਂਜ ਕਰਨਾ ਚਾਹੁੰਦਾ ਪੰਜਾਬ ਪੁਲਿਸ ਦਾ, ਅਤੇ ਉਹ ਸਿਰਫ ਤੁਹਾਡੇ ਦੁਆਰਾ ਹੀ ਹੋ ਸਕਦਾ ਹੈ, ਠੀਕ ਹੈ। ਅਤੇ ਮੈਂ ਇਹੀ ਚਾਹੂੰਗਾ ਤੁਸੀਂ ਆਪਣੀ ਡਿਊਟੀ ਨੂੰ ਵਧੀਆ ਢੰਗ ਨਾਲ ਕਰਿਓ, ਠੀਕ ਹੈ। ਅਤੇ ਐਂਡ ਆਲ the best. ਮੈਂ ਵੇਟ ਕਰ ਰਿਹਾ ਤੁਹਾਡੀ, ਜਦੋਂ ਤੁਸੀਂ ਅਕੈਡਮੀ 'ਚ ਆਉਂਗੇ ਆਪਾਂ ਤੁਹਾਡਾ ਪੂਰੇ ਦਿਲੋਂ ਤੁਹਾਡਾ ਸਵਾਗਤ ਕਰਨਾ ਉਸ ਚੀਜ਼ ਨੂੰ ਲੈ ਕੇ, ਠੀਕ ਹੈ। ਬਹੁਤ ਕਰਮਾਂ ਦੇ ਨਾਲ ਬੱਚੇ ਨੂੰ ਮਿਹਨਤ ਦੇ ਨਾਲ ਇੰਨੀ ਹੈ ਨਾ ਕਰਕੇ ਸਟਰਗਲ ਕਰਕੇ ਬੱਚੇ ਨੂੰ ਇੱਕ ਨੌਕਰੀ ਮਿਲਦੀ ਹੈ। ਤੁਸੀਂ ਆਓ ਅਕੈਡਮੀ ਦੇ ਵਿੱਚ ਆਓ, ਤੁਹਾਡਾ welcome ਕਰਦੇ ਹਾਂ। ਐਂਡ ਤੁਸੀਂ ਆਪਣੀ ਸਟੋਰੀ ਹੈ ਜਿਹੜੀ ਆਪਣੇ ਜਿੰਨੇ ਵੀ ਨਾਲ ਜੁੜੇ ਹੋਏ ਨੇ ਬੱਚੇ ਨੇ ਉਹਨਾਂ ਨਾਲ ਸਾਂਝੀ ਕਰੋ, ਤਾਂ ਕਿ ਹੋਰ ਬੱਚੇ ਵੀ ਆ ਜਿਹੜੇ ਇੰਸਪਾਇਰ ਹੋ ਸਕਣ, ਉਹਨਾਂ ਨੂੰ ਵੀ ਅੱਗੇ ਰਸਤਾ ਦਿਖ ਸਕੇ। ਜੇ ਇੱਕ ਕੁੜੀ ਕਰ ਸਕਦੀ ਹੈ, ਇੱਕ ਇਹ ਮੁੰਡਾ ਕਰ ਸਕਦਾ ਹੈ, ਤਾਂ ਮੈਂ ਕਿਉਂ ਨਹੀਂ ਕਰ ਸਕਦਾ, ਠੀਕ ਹੈ ਦੋਸਤੋ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ 'ਚ, ਨੈਕਸਟ ਟਾਈਮ ਕਰਦੇ ਹਾਂ। ਤਦ ਤੱਕ ਦੇ ਲਈ ਜੈ ਹਿੰਦ।